ਹੈ Punjab news 7 ਦੇ ਵਿੱਚ ਸੰਗਤਪੁਰ ਵਿਖੇ ਮਾਤਾ ਹਰਦਈ ਕੌਰ ਸਰਦਾਰ ਨੱਥਾ ਸਿੰਘ ਚੈਰੀਟੇਬਲ ਟਰਸਟ ਵੱਲੋਂ ਪੜ੍ਹਾਈ, ਖੇਡਾਂ ਅਤੇ ਹੋਰ ਗਤੀਵਿਧੀਆਂ ਵਿੱਚ ਮੱਲਾਂ ਮਾਰਨ ਵਾਲੇ ਵਿਦਿਆਰਥੀਆਂ ਦਾ ਸਨਮਾਨ। ਮਾਤਾ ਹਰਦਈ ਕੌਰ ਸਰਦਾਰ ਨੱਥਾ ਸਿੰਘ ਚੈਰੀਟੇਬਲ ਟਰਸਟ ਰਜਿਸਟਰਡ ਸੰਗਤਪੁਰਾ ਵੱਲੋਂ ਸਰਕਾਰੀ ਪ੍ਰਾਇਮਰੀ ਸਕੂਲ ਵਿਖੇ ਕਰਮਯੋਗੀ ਅਧਿਆਪਕ ਗੁਰਦੇਵ ਦੀ ਯਾਦ ਨੂੰ ਸਮਰਪਿਤ ਸਨਮਾਨ ਸਮਾਰੋਹ ਕਰਵਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਟਰਸਟ ਦੇ ਕਾਰਜਕਾਰੀ ਮੈਂਬਰ, ਕਾਰਜਕਾਰੀ ਚੇਅਰਮੈਨ ਮਾਸਟਰ ਰਾਮ ਰਤਨ, ਸਕੂਲ ਇੰਚਾਰਜ ਗੁਰਦੀਪ ਸਿੰਘ, ਨਰਿੰਦਰ ਸਿੰਘ ਨੇ ਦੱਸਿਆ ਕਿ ਟਰਸਟ ਵੱਲੋਂ ਪੜ੍ਹਾਈ, ਖੇਡਾਂ ਅਤੇ ਹੋਰ ਗਤੀਵਿਧੀਆਂ ਵਿੱਚ ਮੱਲਾਂ ਮਾਰਨ ਵਾਲੇ ਸਕੂਲ ਦੇ ਲੜਕੇ ਲੜਕੀਆਂ ਨੂੰ ਵਿਸ਼ੇਸ਼ ਤੌਰ ਤੇ ਟਰਾਫੀ, ਨਕਦੀ ਰਾਸ਼ੀ ਅਤੇ ਸਟੇਸ਼ਨਰੀ ਨਾਲ ਸਨਮਾਨ ਕੀਤਾ ਗਿਆ। ਇਸ ਮੌਕੇ ਟਰਸਟ ਦੇ ਕਾਰਜਕਾਰੀ ਚੇਅਰਮੈਨ ਮਾਸਟਰ ਰਾਮ ਰਤਨ ਨੇ ਆਪਣੇ ਸੰਬੋਧਨ ਵਿੱਚ ਸ਼ੁਰੂ ਵਿੱਚ ਕੀਤੇ ਟਰਸਟ ਵੱਲੋਂ ਕੀਤੇ ਸਮਾਜ ਭਲਾਈ ਦੇ ਕੰਮਾਂ ਪ੍ਰਤੀ ਦੱਸਿਆ, ਕਿਹਾ ਕਿ ਟਰਸਟ ਦਾ ਮੁੱਖ ਮਕਸਦ ਮਾਲੀ ਤੌਰ ਤੇ ਕਮਜ਼ੋਰ ਵਿਦਿਆਰਥੀਆਂ ਨੂੰ ਪੜ੍ਹਾਈ ਲਈ ਉਤਸ਼ਾਹ ਕਰਨਾ ਹੈ ਅਤੇ ਪੜ੍ਹਾਈ ਤੋਂ ਇਲਾਵਾ ਹੋਰ ਖੇਤਰ ਵਿੱਚ ਵੀ ਮੱਲਾਂ ਮਾਰਨ ਵਾਲੇ ਵਿਦਿਆਰਥੀਆਂ ਦੀ ਹੌਸਲਾ ਅਫਜ਼ਾਈ ਕਰਨਾ ਹੈ, ਤਾਂ ਜੋ ਵਿਦਿਆਰਥੀ ਇਸ ਹੱਲਾਸ਼ੇਰੀ ਨਾਲ ਅੱਗੇ ਵਧ ਸਕਣ ਅਤੇ ਉੱਚ ਸਿੱਖਿਆ ਹਾਸਲ ਕਰਕੇ ਸਮੇਂ ਦੇ ਹਾਣੀ ਬਣ ਸਕਣ।
ਜ਼ਰੂਰ ਕਹਿਣਾ ਤੇ ਮਾਸਟਰ ਰਾਮ ਰਤਨ ਜੀ।
ਇਸ ਤੋਂ ਇਲਾਵਾ ਟਰਸਟ ਵੱਲੋਂ ਹੁਨਰ ਵਿਕਾਸ ਕੇਂਦਰ ਵੀ ਪਿੰਡਾਂ ਵਿੱਚ ਚਾਲੂ ਕੀਤਾ ਗਿਆ ਹੈ, ਜਿਸ ਰਾਹੀਂ ਪਿੰਡਾਂ ਦੀਆਂ ਲੜਕੀਆਂ ਨੂੰ ਸਿਲਾਈ ਕਢਾਈ ਤੋਂ ਇਲਾਵਾ ਹੋਰ ਵੀ ਕਿੱਤਾ ਮੁਖੀ ਰੁਜ਼ਗਾਰ ਸੰਬੰਧੀ ਜਾਣਕਾਰੀ ਦਿੱਤੀ ਜਾਂਦੀ ਹੈ। Punjab news 7 ਰਿਪੋਰਟ, ਸੰਦੀਪ ਕੁਮਾਰ ਖਮਾਣੋ।
ਸਰਦਾਰ ਜਗੀਰ ਸਿੰਘ, ਸਰਦਾਰ ਧਰਮ ਸਿੰਘ, ਸਰਦਾਰ ਹਰਨੇਕ ਸਿੰਘ ਤੇ ਦੂਜਿਆਂ ਮੇਰੇ ਸਾਰੇ ਭੈਣ ਭਰਾ ਜੋ ਅੱਜ ਤੁਹਾਡੇ ਦਰਸ਼ਨ ਕਰਨ ਲਈ
ਕੇ ਸਾਡੇ ਨਾਲ ਮੁੜ ਜੁੜਨ ਦਾ ਕੰਮ ਹੈ ਜਿਹੜਾ ਸ਼ੁਰੂ ਕੀਤਾ ਹੈਗਾ 40 ਸਾਲਾਂ ਬਾਅਦ। ਜਿਸ ਤਰ੍ਹਾਂ ਜਸਪਾਲ ਜੀ ਨੇ ਦੱਸਿਆ ਹੈਗਾ ਤੇ ਇਹਨਾਂ ਦੇ ਪਿਤਾ ਜੀ ਸੀਗੇ ਜਿਹੜੇ, ਉਹ ਸਾਰਿਆਂ ਤੋਂ ਵੱਡੇ ਸੀਗੇ, ਜਿਨ੍ਹਾਂ ਨੇ ਆਪਣੇ ਪਰਿਵਾਰ ਨੂੰ ਹੈ ਜਿਹੜਾ ਇੱਕ ਲੜੀ 'ਚ ਪਰੋਂਦੇ ਹੋਏ ਬਹੁਤ ਉੱਚੀਆਂ ਮੰਜ਼ਲਾਂ ਤੇ ਪਹੁੰਚਾਇਆ। ਦੇਖੋ, ਮੈਂ ਤੁਹਾਨੂੰ ਇਹ ਕਹਿੰਦੀ ਹਾਂ ਵੀ ਅਸੀਂ ਚੱਲ ਕੇ ਮਿਲਣ ਜਾਂਦੇ ਸੀ ਇਹਨਾਂ ਨੂੰ। ਮੇਰੇ ਪੜ੍ਹੇ ਹੋਏ ਬੱਚੇ ਹੈਗੇ ਨੇ, ਮੇਰੇ ਤੋਂ ਵੱਡਿਆਂ ਦੇ ਤਾਂ ਚਲੋ ਹੋਣੇ ਹੀ ਨੇ। ਮੇਰੇ ਕੋਲ ਪੜ੍ਹੇ ਹੋਏ ਬੱਚੇ ਕੋਈ ਆਰਮੀ 'ਚ ਹੈ, ਕੋਈ ਪੁਲਿਸ 'ਚ ਹੈ, ਕੋਈ ਮਤਲਬ ਰੇਲਵੇ 'ਚ ਹੈ। ਬਹੁਤ ਸਾਰੇ ਬੱਚੇ ਮੇਰੇ ਕੋਲ ਪੜ੍ਹੇ ਹੋਏ ਵੀ ਬਹੁਤ ਅੱਛੀਆਂ ਪੋਸਟਾਂ ਤੇ ਨੇ। ਤਾਂ ਸੋ ਜੋ ਜਿਸ ਤਰ੍ਹਾਂ ਤੁਸੀਂ ਜਸਪਾਲ ਜੀ ਉਹਨਾਂ ਦੀ ਗੱਲ ਕਰਦੀ ਹਾਂ ਮੈਂ, ਇਹਨਾਂ ਦੀ ਤਾਂ ਚਲੋ ਹੁਣ ਗੱਲ ਹੀ ਇੰਨੀ ਉੱਚੀ ਹੈ, ਮਤਲਬ ਮੈਂ ਤੁਹਾਨੂੰ ਕਹਿੰਦੀ, ਮੈਂ ਆਪਣੀ ਭਤੀਜੀ ਨੂੰ ਲੈ ਕੇ
ਹਾਂਜੀ, ਅੱਜ ਦਾ ਸਮਾਰੋਹ ਮਾਤਾ ਹਰਦਈ ਸਰਦਾਰ ਨੱਥਾ ਸਿੰਘ ਚੈਰੀਟੇਬਲ ਟਰਸਟ ਵੱਲੋਂ ਸਰਕਾਰੀ ਪ੍ਰਾਇਮਰੀ ਸਕੂਲ ਸੰਗਤਪੁਰਾ ਵਿਖੇ ਬੜੀ ਧੂਮ-ਧਾਮ ਨਾਲ ਬੱਚਿਆਂ ਦੇ ਸਾਲਾਨਾ ਵਿੱਦਿਅਕ ਸਮਾਰੋਹ ਨੂੰ ਮੁੱਖ ਰੱਖਦਿਆਂ ਮਨਾਇਆ ਗਿਆ ਅਤੇ ਇਸ ਪ੍ਰੋਗਰਾਮ ਦੇ ਵਿੱਚ ਸਮੂਹ ਟਰੱਸਟ ਮੈਂਬਰਾਂ ਨੇ ਹਾਜ਼ਰੀ ਭਰੀ, ਉਹਨਾਂ ਦੇ ਪਰਿਵਾਰਕ ਮੈਂਬਰ ਵੀ ਆਏ ਅਤੇ ਜਿਹੜੇ ਬੱਚੇ ਵਿੱਦਿਅਕ ਪੱਧਰ 'ਤੇ ਫਸਟ, ਸੈਕਿੰਡ, ਥਰਡ ਸਾਰੀਆਂ ਜਮਾਤਾਂ ਪੰਜਵੀਂ ਤੋਂ ਲੈ ਕੇ ਪਹਿਲੀ ਤੱਕ ਆਏ, ਉਹਨਾਂ ਨੂੰ ਇਨਾਮ ਦਿੱਤੇ ਗਏ। ਅਤੇ ਜੋ ਸਾਡੇ ਸਕੂਲ ਦੇ ਹੋਣਹਾਰ ਬੱਚੇ ਹਨ, ਜਿਵੇਂ ਕਿ ਫੁੱਟਬਾਲ ਦੇ ਵਿੱਚ ਬੜੀਆਂ ਮੱਲਾਂ ਮਾਰਨ ਵਾਲੇ ਬੱਚੇ ਨੇ ਸਾਡੇ ਕੋਲ, ਪੰਜਾਬ ਲੈਵਲ ਤੱਕ ਪੁੱਜੇ ਹੋਏ ਬੱਚੇ ਨੇ ਅਤੇ ਰੇਸ ਦੇ ਵਿੱਚ 400 ਮੀਟਰ, 600 ਮੀਟਰ ਵਿੱਚ ਫਸਟ ਆਉਣ ਵਾਲੇ ਬੱਚੇ, ਉਹਨਾਂ ਦਾ ਸਨਮਾਨ ਕੀਤਾ ਇਹਨਾਂ ਨੇ। ਅਸੀਂ ਸਕੂਲ ਵੱਲੋਂ ਸਮੂਹ ਟਰੱਸਟ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਇਹਨਾਂ ਨੇ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਸਾਡੇ ਨਿਮਾਣੇ ਜਿਹੇ ਸਰਕਾਰੀ ਪ੍ਰਾਇਮਰੀ ਸਕੂਲ ਸੰਗਤਪੁਰਾ ਦਾ ਮਾਣ ਵਧਾਇਆ ਅਤੇ ਸਾਡੇ ਵਿੱਦਿਅਕ ਪੱਧਰ ਨੂੰ ਉੱਚਾ ਚੁੱਕਣ ਲਈ ਇਹਨਾਂ ਨੇ ਸਾਡੇ ਨਾਲ ਜੋ ਵਾਅਦਾ ਵੀ ਕੀਤਾ ਵੀ ਅਸੀਂ ਤੁਹਾਨੂੰ ਸਮੇਂ-ਸਮੇਂ 'ਤੇ ਤੁਹਾਡਾ ਸਾਥ ਵੀ ਦੇਵਾਂਗੇ ਅਤੇ ਤੁਹਾਡੀ ਮਦਦ ਵੀ ਕਰਾਂਗੇ ਜੀ।